ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਦਿਨਾਂ ਬਾਅਦ ਅਸੀਂ ਨੂੰਹ ਸੱਸ ਇਕੱਠੀਆਂ video ਜਿਹੜੀ ਬਣਾਉਣ ਲੱਗੀਆਂ ਆ, ਕਿਉਂਕਿ ਟਾਈਮ ਹੀ ਨਹੀਂ ਸੀ ਲੱਗਦਾ। ਤੇ ਅੱਜ ਜੀ ਆਪਾਂ video ਬਣਾਉਣ ਲੱਗੇ ਆ, ਇੱਕ ਮੈਡਮ ਹੈਗੇ ਆ ਇੱਧਰ ਇਹ ਖੋਜੇਵਾਲ ਦੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਇਆ ਆ ਕਿ ਜਿਹੜੀਆਂ ਧੀਆਂ ਭੈਣਾਂ ਘਰੋਂ ਭੱਜ ਕੇ ਵਿਆਹ ਕਰਾਉਂਦੀਆਂ ਆ, ਉਹਨਾਂ ਬਾਰੇ। ਮੈਂ ਕਿਹਾ ਕਿਉਂ ਨਾ ਮੈਂ ਵੀ ਇਸ ਤੇ video ਬਣਾਵਾਂ, ਵੀ ਮੈਨੂੰ ਉਹਨਾਂ ਦੇ ਵਿਚਾਰ ਬਹੁਤ ਵਧੀਆ ਲੱਗਦੇ, ਮੈਂ ਉਹਨਾਂ ਨੂੰ ਸੁਣਦੀ ਆ। ਪਰ ਚਲੋ ਕਹਿੰਦੇ ਹੁੰਦੇ ਸਾਰਿਆਂ ਦਾ ਆਪੋ ਆਪਣਾ ਧਰਮ ਹੁੰਦਾ ਆ, ਪਰ ਉਹ ਜੋ ਵੀ ਬੋਲਦੇ ਆ ਬਹੁਤ ਵਧੀਆ ਬੋਲਦੇ ਆ। ਮੈਨੂੰ ਬਹੁਤ ਵਧੀਆ ਲੱਗਦੀ ਆ ਮੈਡਮ, ਜਦੋਂ ਵੀ ਉਹ ਕੋਈ ਵੀ ਪ੍ਰਚਾਰ ਕਰਦੇ ਆ ਤੇ ਬਹੁਤ ਵਧੀਆ ਲੱਗਦਾ ਆ। ਤੇ ਉਹਨਾਂ ਨੇ ਇਹ ਕਿਹਾ ਸੀ ਵੀ ਮੈਂ ਹੱਥ ਜੋੜਦੀ ਆ ਵੀ ਧੀਆਂ ਨੂੰ ਵੀ ਕਦੇ ਵੀ ਘਰੋਂ ਭੱਜ ਕੇ ਵਿਆਹ ਨਾ ਕਰਾਓ। ਕਹਿੰਦੇ ਹੁੰਦੇ ਆ ਵੀ ਹਾਂ ਬਿਲਕੁਲ, ਉਹਨਾਂ ਨੇ ਗੱਲ ਜਿਹੜੀ ਆ ਗੱਲ ਕੀਤੀ ਆ, ਬਿਲਕੁਲ ਸਹੀ ਕੀਤੀ ਆ। ਵੀ ਸਾਨੂੰ ਜੇ ਹਾਂ ਸਾਡੀ ਮਨਪਸੰਦ ਦਾ ਕੋਈ ਸਾਡਾ ਜੀਵਨ ਸਾਥੀ ਚੁਣਨ ਨੂੰ ਆਪਾਂ ਕਹਿੰਦੇ ਆ ਵੀ ਸਾਡੇ ਜੀਵਨ ਦੇ ਲਈ ਉਹ ਵਧੀਆ ਆ, ਤੇ ਸਾਨੂੰ ਆਪਣੇ ਮਾਂ ਪਿਓ ਨੂੰ ਜਿਹੜਾ ਆ ਦੱਸ ਦੇਣਾ ਚਾਹੀਦਾ ਆ। ਹਾਂ, ਜੇ ਕਹਿੰਦੇ ਮਾਂ ਪਿਓ ਸਾਡਾ ਕਦੇ ਵੀ ਬੁਰਾ ਨਹੀਂ ਚਾਹੁੰਦੇ ਹੈਗੇ, ਉਹ ਹਮੇਸ਼ਾ ਸਾਡਾ ਭਲਾ ਹੀ ਚਾਹੁਣਗੇ, ਕਿਉਂਕਿ ਉਹਨਾਂ ਨੇ ਜ਼ਿੰਦਗੀ ਦੇਖੀ ਹੁੰਦੀ ਆ, ਦੁਨੀਆ ਦੇਖੀ ਹੁੰਦੀ ਆ। ਇਸ ਕਰਕੇ ਆਪਣੇ ਮਾਂ ਪਿਓ ਦੀ ਸਹਿਮਤੀ ਦੇ ਨਾਲ ਹੀ ਆਪਾਂ ਨੂੰ ਜਿਹੜਾ ਕਦਮ ਜਿਹੜਾ ਹੈ ਚੱਕਣਾ ਚਾਹੀਦਾ ਆ। ਕਿਉਂਕਿ ਦੇਖੋ ਇਹ ਜਿਹੜਾ ਹੁੰਦਾ ਹੈ ਨਾ, ਆਪਾਂ ਭੱਜ ਕੇ ਕਰਾ ਲੈਂਦੇ ਆ ਵਿਆਹ। ਕਹਿੰਦੇ ਹੁੰਦੇ ਦੋ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਕਈ ਵਾਰੀ ਇਸ ਤਰ੍ਹਾਂ ਦੇ ਫੈਸਲੇ ਵੀ ਸਾਡੇ ਨਾਲ ਹੋ ਜਾਂਦੇ ਆ। ਉਦੋਂ ਤਾਂ ਆਪਾਂ ਕਹਿੰਦੇ ਆ ਬੇਸ਼ੱਕ ਦੀ ਘਰ ਹੋਵੇ ਨਾ ਹੋਵੇ, ਮੈਂ ਤੇਰੇ ਨਾਲ ਝੁੱਗੀ ਝੌਂਪੜੀ ਦੇ ਵਿੱਚ ਹੀ ਗੁਜ਼ਾਰਾ ਕਰ ਲਵਾਂਗੀ, ਲੂਣ ਨਾਲ ਰੋਟੀ ਖਾ ਕੇ ਗੁਜ਼ਾਰਾ ਕਰ ਲਵਾਂਗੀ। ਪਰ ਇਹ ਸਭ ਕੁਝ ਜਿਹੜਾ ਆ ਸੰਭਵ ਨਹੀਂ ਹੁੰਦਾ। ਜਦੋਂ ਸਾਡੇ ਜ਼ਿੰਦਗੀ ਸਾਡੇ ਸਿਰ ਤੇ ਪੈਂਦੀ ਆ ਨਾ, ਫਿਰ ਇਹ ਸਾਡੇ ਲਈ ਸੰਭਵ ਨਹੀਂ ਹੈ। ਤੇ ਸਾਡੇ ਘਰ ਦੇ ਵੀ ਫਿਰ ਜਿਹੜੇ ਆ ਸਾਡੀ ਬਾਤ ਨਹੀਂ ਪੁੱਛਦੇ, ਕਿਉਂਕਿ ਅਸੀਂ ਉਹਨਾਂ ਦੀ ਬੇਇੱਜ਼ਤੀ ਕਰਾ ਦਿੱਤੀ ਹੁੰਦੀ ਸਮਾਜ ਦੇ ਵਿੱਚ, ਤੇ ਸਾਨੂੰ ਪੁੱਛਣ ਵੀ ਕਿਉਂ? ਸਾਨੂੰ ਇਸ ਤਰ੍ਹਾਂ ਦਾ ਕਦਮ ਜਿਹੜਾ ਆ ਨਹੀਂ ਚੱਕਣਾ ਚਾਹੀਦਾ। ਹਾਂ, ਆਪਣੇ ਕਹਿੰਦੇ ਹੁੰਦੇ ਬੱਚੇ ਵੀ ਅੱਜ ਕੱਲ੍ਹ ਨਿਆਣੇ ਨਹੀਂ ਹੈਗੇ, ਉਹ ਵੀ ਪੜ੍ਹੇ ਲਿਖੇ ਆ, ਉਹਨਾਂ ਨੂੰ ਵੀ ਆਪਣੇ ਚੰਗੇ ਮਾੜੇ ਦਾ ਜਿਹੜਾ ਹੈ ਪਤਾ ਹੁੰਦਾ ਆ। ਤੇ ਦੇਖੋ ਵੀ ਦੇਖਣਾ ਜ਼ਰੂਰ ਚਾਹੀਦਾ, ਜੇ ਤੁਸੀਂ ਨੌਕਰੀ ਕਰਦੇ ਆ, ਤੁਹਾਡੇ ਬਰਾਬਰ ਅਗਲਾ ਵੀ ਨੌਕਰੀ ਕਰਦਾ, ਤੁਹਾਨੂੰ ਪਤਾ ਆ ਉਹਦੇ ਬਾਰੇ ਵੀ ਹਾਂ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ। ਹਾਂ, ਤੁਸੀਂ ਆਪਣੇ ਮਾਂ ਪਿਓ ਨੂੰ ਜ਼ਰੂਰ ਦੱਸੋ, ਉਹ ਜ਼ਰੂਰ ਤੁਹਾਡੇ ਨਾਲ ਸਹਿਮਤ ਹੋਣਗੇ। ਪਰ ਇਹ ਨਹੀਂ ਹੈਗਾ ਵੀ ਤੁਹਾਨੂੰ ਉਸ ਇਨਸਾਨ ਬਾਰੇ ਕੁਛ ਪਤਾ ਹੀ ਨਹੀਂ ਹੈਗਾ ਕਿ ਉਹ ਨਸ਼ਾ ਪੱਤਾ ਕਰਦਾ ਆ, ਕੀ ਉਹ ਕਮਾਉਂਦਾ ਆ, ਕੀ ਨਹੀਂ ਕਮਾਉਂਦਾ। ਸਿਰਫ ਤੁਸੀਂ ਉਹਦੀ ਸ਼ਕਲ ਦੇ ਮਗਰ ਚਲੇ ਜਾਂਦੇ ਆ। ਸਾਰਿਆਂ ਦੀ ਕਿਸਮਤ ਮੇਰੀ ਬਹੂ ਵਰਗੀ ਨਹੀਂ ਹੁੰਦੀ। ਹੁਣ ਇਹਦੇ ਕੋਲੋਂ ਤੁਸੀਂ ਸੁਣੋ ਇਹਦੀ ਜ਼ੁਬਾਨੀ।
ਹਾਂਜੀ, ਜੋ ਮੰਮੀ ਕਹਿ ਰਹੇ ਨੇ ਬਿਲਕੁਲ ਸਹੀ ਕਹਿ ਰਹੇ ਨੇ। ਸੌਰੀ, ਮੇਰਾ ਗਲਾ ਖਰਾਬ ਹੈ ਵੈਸੇ। ਤੇ ਆਪਾਂ ਨੂੰ ਆਪਣੇ ਪੇਰੈਂਟਸ ਨੂੰ ਜ਼ਰੂਰ ਦੱਸਣਾ ਚਾਹੀਦਾ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਮਤਾ ਗੁੱਸਾ ਵੀ ਹੁੰਦੇ ਆ, ਮਾਂ ਬਾਪ ਆਖਰ ਹੈ ਨਾ, ਉਹਨਾਂ ਨੂੰ ਵੀ ਸਾਡੇ ਫੈਸਲੇ ਕਰਨ ਦਾ ਹੱਕ ਆ। ਸੋ ਆਪਾਂ ਆਪਣੇ ਪੇਰੈਂਟਸ ਨੂੰ ਜ਼ਰੂਰ ਦੱਸਣਾ ਵੀ ਆਪਾਂ ਜੋ ਵੀ ਕੰਮ ਕਰਨ ਲੱਗੇ, ਸਿਰਫ ਵਿਆਹ ਦੀ ਗੱਲ ਨਹੀਂ ਹੈ ਵੀ ਕੋਈ ਵੀ ਆਪਾਂ
ਕੋਈ ਵੀ ਆਪਣਾ ਜ਼ਿੰਦਗੀ ਦਾ ਵੱਡਾ ਫੈਸਲਾ ਲੈਣਾ ਆ, ਉਹਨਾਂ ਦੀ ਸਲਾਹ ਤੋਂ ਬਿਨਾਂ ਨਹੀਂ ਕਦਮ ਚੱਕਣਾ।
ਜ਼ਿੰਦਗੀ ਦਾ ਵੱਡਾ ਉਹ ਜ਼ਰੂਰ ਸਾਡਾ ਸਾਥ ਦੇਣਗੇ, ਗੁੱਸਾ ਗਿਲਾ ਹੋ ਕੇ ਦੇਣਗੇ, ਚਾਹੇ ਜਿੱਦਾਂ ਮਰਜ਼ੀ ਦੇਣਗੇ, ਪਰ ਦੇਣਗੇ ਜ਼ਰੂਰ ਸਾਡੀ ਖੁਸ਼ੀ ਲਈ।
ਸੋ ਮੰਮਾ ਦੀ ਗੱਲ ਤੇ ਗੌਰ ਜ਼ਰੂਰ ਕਰਨਾ ਤੁਸੀਂ ਸਾਰੇ ਜਣੇ।
ਬਿਲਕੁਲ, ਕਿਉਂਕਿ ਵੀ ਦੇਖੋ, ਜੇ ਹੁਣ ਮੇਰੇ ਬੇਟੇ ਨੇ ਲਵ ਮੈਰਿਜ ਕਰਾਈ ਆ, ਕਿਉਂਕਿ ਮੈਨੂੰ ਪਤਾ ਹੈ ਮੈਂ ਇਸ video ਪਾਉਣ ਤੋਂ ਬਾਅਦ ਮੇਰੇ ਲਈ ਕਮੈਂਟ ਜ਼ਰੂਰ ਆਉਣਗੇ, ਕਿਉਂਕਿ ਜੇ ਮੇਰੇ ਬੱਚੇ ਨੇ ਵੀ ਲਵ ਮੈਰਿਜ ਕਰਾਈ ਆ, ਮੇਰੇ ਲਈ ਬਹੁਤ ਵਧੀਆ। ਕਿੰਨੇ ਸਾਲਾਂ ਤੋਂ ਸਾਡੇ ਬੱਚੇ ਦਾ ਜਿਹੜਾ ਆ ਵਿਆਹ ਹੋ ਗਿਆ, ਉਹ ਇਕੱਠੇ ਰਹਿ ਰਹੇ ਆ, ਕਿਉਂਕਿ ਦੋਨੇ ਇੱਕ ਥਾਂ ਹੀ ਨੌਕਰੀ ਕਰਦੇ ਸੀ, ਉਹਨਾਂ ਨੂੰ ਆਪਣੇ ਚੰਗੇ ਮਾੜੇ ਦੇ ਦੋਨੇ ਚੀਜ਼ਾਂ ਦਾ ਪਤਾ ਸੀ ਤੇ ਮੈਂ ਬਿਲਕੁਲ ਆਪਣੇ ਬੱਚੇ ਦੇ ਨਾਲ ਸਹਿਮਤ ਸੀ ਤੇ ਆਪਾਂ ਉਹਨਾਂ ਦਾ ਵਿਆਹ ਕਰ ਦਿੱਤਾ ਤੇ ਅਸੀਂ ਇਸ ਵੇਲੇ ਬਹੁਤ ਖੁਸ਼ ਹਾਂ। ਤੇ ਪਰ ਮੈਂ ਇਹੀ ਕਹੂੰਗੀ ਵੀ ਕਦੇ ਵੀ ਘਰੋਂ ਭੱਜ ਕੇ ਵਿਆਹ ਨਾ ਕਰਾਓ, ਇਹੀ ਕਹੂੰਗੀ। ਮੁੜ ਕੇ ਫਿਰ ਹਾਂ, ਮੈਂ ਬਾਅਦ 'ਚ ਤੁਹਾਨੂੰ ਇਹ ਵੀ ਗੱਲ ਦੱਸਦੀ ਹਾਂ, ਜਿਹੜਾ ਆਪਾਂ ਸਹੀ ਫੈਸਲਾ ਕੁੜੀਆਂ ਨਹੀਂ ਲੈਂਦੀਆਂ, ਉਹਦੇ ਨਾਲ ਕੀ ਹੁੰਦਾ ਆ, ਜਦੋਂ ਬੱਚੇ ਅਗਾਂਹ ਉਹ ਵੀ ਬੱਚਿਆਂ ਵਾਲੀਆਂ ਹੋ ਜਾਂਦੀਆਂ ਆ ਤੇ ਉਹ ਕੀ ਕਹਿਣਗੀਆਂ ਕਿ ਤੁਹਾਡੇ ਨਾਨਕੇ ਤੁਹਾਡੇ ਘਰ ਕਿਉਂ ਨਹੀਂ ਆਉਂਦੇ ਹੈਗੇ। ਤੇ ਜਾਂ ਫਿਰ ਜਦੋਂ ਕੋਈ ਮੁਹੱਲੇ ਵਾਲਾ ਆਪਾਂ ਨੂੰ ਕਹਿੰਦਾ ਆ, ਅਗਲੇ ਕਹਿੰਦੇ ਹਾਂ ਇਹਦੇ ਪਿੱਛੇ ਕਿਹਨੇ ਆਉਣਾ ਆ, ਇਹ ਤਾਂ ਨਿਕਲ ਕੇ ਆਈ ਹੋਈ ਆ, ਜਾਂ ਇਹਨਾਂ ਨੇ ਭੱਜ ਕੇ ਵਿਆਹ ਕਰਾਇਆ ਹੋਇਆ ਆ। ਜੀ ਲੋਕਾਂ ਦੇ ਤਾਨੇ ਮਿਹਣੇ ਜਿਹੜੇ ਆ ਬਹੁਤ ਸੁਣਨੇ ਪੈਂਦੇ ਆ। ਇਸ ਕਰਕੇ ਤੁਸੀਂ ਜੋ ਵੀ ਫੈਸਲਾ ਲੈਣਾ, ਸਹੀ ਲੈਣਾ। ਅੱਜ ਕੱਲ੍ਹ ਬੱਚੇ ਸਮਝਦਾਰ ਆ, ਤੁਸੀਂ ਵੀ ਆਪ ਹੀ ਸਮਝਦਾਰ ਹੈਗੇ ਆ ਤੇ ਆਪਣੇ ਮਾਪੇ ਦੀ ਸਲਾਹ ਦੇ ਨਾਲ ਜ਼ਰੂਰ ਚੱਲੋ, ਮੈਂ ਤੇ ਇਹੀ ਕਹੂੰਗੀ।
ਕਈ ਵਾਰੀ ਕੁੜੀਆਂ ਦੇ ਪਰਿਵਾਰ ਵਾਲੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਜਾਂ ਫਿਰ ਥੋੜ੍ਹੇ ਜਿਹੇ ਮਾਤੜ ਹੁੰਦੇ ਵਿਚਾਰੇ ਨਾ, ਰੋਜ਼ ਨਹੀਂ ਆ ਸਕਦੇ ਤੇ ਲੋਕੀ ਜੱਜ ਕਰਦੇ ਉਹਦੇ ਪਿੱਛੇ ਕੋਈ ਆਉਂਦਾ ਨਹੀਂ, ਯੇ ਵੋ ਨਾ, ਭਾਵੇਂ ਉਹਨੇ ਮਰਜ਼ੀ ਨਾਲ ਹੀ ਕਰਵਾਇਆ ਹੋਵੇ, ਇਹਨੂੰ ਕੋਈ ਦੇਣ ਨਹੀਂ ਆਉਂਦਾ, ਇਹਦੇ ਤੋਂ ਕੋਈ ਆਉਂਦਾ ਹੀ ਨਹੀਂ। ਮਤਲਬ ਕਿ ਆਲੇ ਦੁਆਲੇ ਦੇ ਲੋਕੀ, ਘਰ ਦੇ ਟੱਬਰ ਤਾਂ ਸਹਿਮਤ ਆ, ਉਹਨਾਂ ਨੂੰ ਪਤਾ ਆ ਵੀ ਸਾਡੇ ਰਿਸ਼ਤੇਦਾਰ ਕਿੱਦਾਂ ਦੇ ਆ। ਲੋਕੀ ਟਿੱਪਣੀਆਂ ਕਰਨਾ ਤਾਂ ਹਟਦੇ ਹੀ ਨਹੀਂ।
ਹਟਦੇ ਨਹੀਂ ਹੈਗੇ।
ਪਰ ਉਹ ਲੋਕੀ ਇਹ ਭੁੱਲ ਜਾਂਦੇ ਵੀ ਮਤਲਬ ਅਸੀਂ ਵੀ ਬੱਚਿਆਂ ਵਾਲੇ ਹਾਂ, ਧੀਆਂ ਪੁੱਤਾਂ ਵਾਲੇ ਹਾਂ, ਹੈ ਨਾ, ਵੀ ਕੱਲ੍ਹ ਸਾਡੇ ਤੇ ਵੀ ਇੱਦਾਂ ਦਾ ਟਾਈਮ ਆ ਸਕਦਾ ਹੈ।
ਪਰ ਮੈਂ ਫਿਰ ਵੀ ਇਹੀ ਆਖਿਰ ਵਿੱਚ ਇਹੀ ਕਹੂੰਗੀ ਕਿ ਧੀਆਂ ਨੂੰ ਕਦੇ ਵੀ ਘਰ ਤੋਂ ਭੱਜ ਕੇ ਵਿਆਹ ਨਾ ਕਰਾਓ, ਆਪਣੇ ਮਾਂ-ਬਾਪ ਦੀ ਸਹਿਮਤੀ ਦੇ ਨਾਲ ਚੱਲੋ। ਜੋ ਵੀ ਕੰਮ ਕਰਨਾ ਆ, ਆਪਣੇ ਮਾਂ-ਬਾਪ ਤੋਂ ਪੁੱਛ ਕੇ ਕਰੋ, ਕਿਉਂਕਿ ਉਹਨਾਂ ਨੇ ਜ਼ਿੰਦਗੀ ਦੇਖੀ ਹੁੰਦੀ ਆ, ਉਹਨਾਂ ਨੇ ਸਾਰੇ ਜਿਹੜੇ ਆ ਚੰਗੇ ਮਾੜੇ ਹਾਲਾਤ ਜਿਹੜੇ ਆ ਦੇਖੇ ਹੁੰਦੇ ਆ। ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਹੋਵੇ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮਿਲਾਂਗੇ ਆਪਾਂ ਕਿਸੇ ਹੋਰ video ਦੇ ਨਾਲ। ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।